ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਜੀ ਤੁਹਾਡਾ sandhu badarpuria dairy farm ਦੇ ਵਿੱਚ। ਆਸ ਕਰਦੇ ਹਾਂ ਜੀ ਜੋ ਸਾਡੇ ਚੈਨਲ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਣਗੇ। ਰਿਕੁਐਸਟ ਕਰਦੇ ਹਾਂ ਜੀ, ਕਿਤਿਓਂ ਵੀ ਖਰੀਦਦਾਰੀ ਕਰਨੀ, ਦੋ ਟਾਈਮ ਤਿੰਨ ਆਪਣੀ ਨਰਖ ਪਰਖ ਕਰਕੇ ਤਸੱਲੀ ਕਰਕੇ ਲੈ ਕੇ ਜਾਣਾ। ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਬਟਨ ਨੂੰ ਆਲ ਤੇ ਸੈੱਟ ਕਰੋ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜੋ ਆਪ ਜੀ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੇ ਬਾਕੀ ਡਿਟੇਲ ਬਾਈ ਤੋਂ ਲੈ ਕੇ ਤੁਹਾਡੇ ਤਾਈਂ ਸਾਂਝੀ ਕਰਦੇ ਹਾਂ। ਖੀਰੀ ਵੱਛੀ ਬਾਈ ਹੁਣੀ ਦੱਸਦੇ ਆ ਸ਼ਹਿਰ ਦੇ ਵਿੱਚ ਤੇ ਚੰਗੀ ਥੱਲੋਂ ਖੁੱਲਣ ਵਾਲੀ ਹੈ ਜੇ, ਵੱਟ ਵੁੱਟ ਬਹਾਨੇ ਦੇ ਬਹੁਤ ਜ਼ਿਆਦਾ ਢਿੱਲ ਪਈ ਹੈ।
ਇੰਨੀ ਖੁੱਲਣੀ ਹਜੇ ਇਹਨੇ।
ਠੀਕ ਹੈ ਜੀ, ਬਹੁਤ ਸੋਹਣੀ ਅਡਰ ਕੁਆਲਿਟੀ ਤੇ ਸੀਲ ਤੇ ਐਂ ਜਿਵੇਂ ਬਰਫ਼ ਲਾਈ ਹੁੰਦੀ ਉੱਤੇ, ਤੇ ਕੱਦ ਕਾਠ ਚੰਗਾ, ਢਾਂਚਾ, ਬੋਡੀ ਸਟਰਕਚਰ। ਤੇ ਆਓ ਹੁਣ ਬਾਕੀ ਬਾਈ ਹੁਣਾਂ ਦਾ ਡਿਟੇਲ ਲੈ ਕੇ ਦਈਏ, ਸਾਂਝੀ ਕਰੀਏ। ਬਾਈ ਜੀ ਸਤਿ ਸ੍ਰੀ ਅਕਾਲ, ਹੋਰ ਸੁਣਾਓ ਜੀ?
ਸਤਿ ਸ਼੍ਰੀ ਅਕਾਲ ਜੀ। ਬਹੁਤ ਠੀਕ ਠਾਕ ਜੀ।
ਵਧੀਆ ਚਾਹੀਦਾ ਜੀ। ਕੀ ਨਾਮ ਹੈ ਆਪ ਜੀ ਦਾ?
ਨਾਮ ਅਮਿੰਤਪਾਲ ਜੀ, ਪਿੰਡ ਸੇਮਾ ਜੀ, ਤਹਿਸੀਲ ਥਾਣਾ।
ਅਮਿੰਤਪਾਲ। ਕਿਹੜਾ ਪਿੰਡ? ਪਿੰਡ ਸੇਮਾ। ਫੋਨ ਨੰਬਰ
ਫੋਨ ਨੰਬਰ ਦੱਸ ਓਏ।
97791।
ਇੱਧਰ ਦੱਸਿਓ ਜੀ ਮਾੜਾ ਜਿਹਾ।
97791 ਜੀ, 37305।
ਹਾਂਜੀ ਠੀਕ ਹੈ ਜੀ। ਵਪਾਰ ਲਾਈਨ ਦਾ ਕਾਰੋਬਾਰ ਹੈ ਜੀ?
ਹਾਂ ਜੀ ਹਾਂ, ਕਾਰੋਬਾਰ
ਠੀਕ ਹੈ। ਘਰੇ ਮੱਝਾਂ ਦਾ ਵੀ ਤੇ ਗਾਵਾਂ ਦਾ ਵੀ ਜੋ ਵੀ ਆ ਜੇ।
ਸਭ ਕੁਛ ਹੁੰਦਾ ਜੀ। ਹਾਂ,
ਠੀਕ ਹੈ। ਤੇ ਇਹ ਕੀ ਡਿਟੇਲ ਹੈ ਵੈੜ ਦੀ, ਵੱਛੀ ਦੀ?
ਡਿਟੇਲ ਵੱਛੀ ਖੀਰੀ ਆ ਜੀ, ਐਰ ਸ਼ਹਿਰ ਚ ਪੈਂਦੀ ਆ।
ਅੱਛਾ ਜੀ, ਠੀਕ ਹੈ ਜੀ।
ਚੰਗਾ ਸੀਮਨ ਲੱਗਿਆ ਇਹਦੇ, ਦੁੱਧ ਦੇ ਦੂਗੀ 27 28 ਕਿਲੋ ਪਹਿਲੇ ਸੂਏ।
ਹਾਂਜੀ ਠੀਕ ਹੈ ਜੀ,
ਹਾਂ, ਦਿਨ ਲੈਂਦੀ ਆ ਹਜੇ 15 ਤੋਂ 20।
ਠੀਕ ਹੈ ਜੀ, ਠੀਕ ਹੈ ਜੀ।
ਬਹੁਤ ਜ਼ਿਆਦਾ ਖੁੱਲੂ ਖੁੱਲੂ, ਬਹੁਤ ਜ਼ਿਆਦਾ ਬਣੂ,
ਖੋਲਿਓ ਬਾਈ ਜੀ ਮਾੜੀ ਜੀ, ਨਾਲ ਕ੍ਰਾਸ ਪਾਉਂਦੇ ਆ ਮਿੱਤਰੋ। ਤੇ ਸੋਹਣੀ ਆ ਜਿੰਨੀ ਵੀ ਹੈਗੀ ਆ, ਚੰਗੀ ਆ। ਠੀਕ ਹੈ ਜੀ। ਲਹੂ ਪਿੱਤ ਚ ਪੂਰੀ ਜਾਨ ਚ। ਖੀਰੀ ਬਾਈ ਹੋਣੀ ਦੱਸਦੇ ਮੂੰਹ ਤੇ ਚੰਗੇ ਵੱਡੇ ਢਾਂਚੇ ਦੀ ਹੈ। ਠੀਕ ਹੈ ਜੀ। ਲਓ ਜੀ, ਕਰ ਸਕਦੇ ਚੈੱਕ, ਬਹੁਤ ਸੋਹਣੀ ਹੈ। ਲਾਇਓ ਜੀ ਬਾਊ ਜੀ।
ਬਹੁਤ ਜ਼ਿਆਦਾ ਬਣੂ, ਬਹੁਤ ਜ਼ਿਆਦਾ,
ਠੀਕ ਹੈ। ਨਹੀਂ ਬਾਨੀ ਬੜੀ ਢਿੱਲ ਬੜੀ ਪਈ ਹੈ, ਢਿੱਲ ਬਹੁਤ ਜ਼ਿਆਦਾ ਪਈ ਹੈ ਜੀ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਪੇਟ ਪੁੜਾ ਵੀ ਚੰਗਾ ਲੱਗਾ, ਸੋਹਣੀ ਹੈ ਜਿੰਨੀ ਅਡਰ ਕੁਆਲਿਟੀ ਤਿਆਰ ਕਰਨੀ ਹੈ। ਤੇ ਕਿੰਨਾ ਕੀ ਲੈ ਤੇ ਭਾਊ ਜੀ ਦਾ ਕਰ ਦੇਣਾ ਜੀ ਮੁੱਲ?
ਵੱਛੀ ਦੇ ਦਾਂਗੇ ਆਪਾਂ 95,000 ਦੀ, ਵਿੱਚੋਂ ਹੋਰ ਮਾਨਤਾਨ ਕਰ ਲਾਂਗੇ, ਕਰ ਦਾਂਗੇ 1000।
ਕਿੰਨਾ ਕਰ ਦੇਣਾ ਹੈ?
ਤੇਰੀ ਵੀਡੀਓ ਨੂੰ ਵੇਖ ਕੇ ਸ਼ੇਅਰ ਕਰ, ਜਿਹੜਾ ਸ਼ੇਅਰ ਕਰਕੇ ਉਹ 1000 ਹੋਰ ਕਰ ਦਾਂਗੇ।
ਪੰਜ ਪੰਜ ਹੀ ਕਰ ਦਈਏ, ਪੰਜ 90 ਦੀ ਦੇ ਦਈਏ, ਦੇ ਦਈਏ।
ਨਹੀਂ 90 ਦਿਨ ਬਾਹਲੀ ਜ਼ਿਆਦਾ ਬਣਨੀ ਆ।
ਉਹ ਕੁਛ ਨਹੀਂ ਹੁੰਦਾ, 90,000 ਦੀ ਦੇ ਦਾਂਗੇ।
ਚਲੋ ਸਮਾਂ ਦੇਖਾਂਗੇ ਕੀ ਕਹਿੰਦਾ। ਬਣਨੀ ਬਹੁਤ ਜ਼ਿਆਦਾ ਆ।
ਬੰਨ ਨਾਲੋਂ ਤੇ ਰਿਕਾਰਡ ਤੋੜ ਦਊਗੀ।
ਦੁੱਧ 26 27 ਲੀਟਰ ਗਰੰਟੀ ਨਾਲ, 15 ਤੋਂ 20 ਰੋਜ਼ ਲੈ ਗਈ ਹਜੇ।
ਠੀਕ ਹੈ ਜੀ, ਠੀਕ ਹੈ ਜੀ। ਲਓ ਬਈ ਮਿੱਤਰੋ, ਵੱਛੀ ਖਰੀਦਣ ਵਾਲੀ ਜੇ, ਖਰੀਦਦਾਰੀ ਆਪਣੀ ਤੁਸੀਂ ਕਰ ਲਿਓ।
ਹਾਂ, ਬਹੁਤ ਜ਼ਿਆਦਾ ਬੱਚੀ।
ਤੇ ਸਾਡੇ ਚੈਨਲ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰੱਬ ਰਾਖਾ ਜੀ।
ਹਾਂ, ਪਹਿਲੇ।